Punjabi singer Baaghi Shindeala, ਜਿਸ ਦਾ ਕਿ ਇੱਕ ਦੋ ਦਿਨ ਪਹਿਲਾਂ ਇੱਕ ਦਰਗਾਹ ਤੇ ਲਾਈਵ ਸ਼ੋਅ ਸੀ। ਜਦੋਂ ਬਾਗੀ ਸ਼ਿੰਦੇਵਾਲਾ ਗਾ ਰਿਹਾ ਹੁੰਦਾ ਹੈ ਤਾਂ ਉੱਥੋਂ ਦੇ ਮਹੰਤ, ਜਿਨ੍ਹਾਂ ਨੇ ਬਾਗੀ ਨੂੰ ਸ਼ੋਅ ਤੇ ਬੁਲਾਇਆ ਹੁੰਦਾ ਹੈ, ਉਹ ਬਾਗੀ ਤੋਂ ਨਾਰਾਜ਼ ਹੋ ਜਾਂਦੇ ਹਨ ਤੇ ਸ਼ਰੇਆਮ ਸਾਰਿਆਂ ਸਾਹਮਣੇ ਕਹਿੰਦੇ ਹਨ ਕਿ ਬਾਗੀ, ਤੇਰਾ ਟਾਈਮ ਹੋ ਗਿਆ, ਤੂੰ ਸਟੇਜ ਤੋਂ ਥੱਲੇ ਉਤਰ ਜਾ, ਤੈਨੂੰ ਕਿਸੇ ਨੂੰ ਬੁਲਾਉਣ ਦਾ ਨਹੀਂ ਪਤਾ ਕਿਵੇਂ ਬੁਲਾਈਦਾ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਬਾਗੀ ਨੇ ਵੀ ਲਾਈਵ ਆ ਕੇ ਆਪਣਾ ਪੱਖ ਰੱਖਦੇ ਹੋਏ ਕੀ ਦੱਸਿਆ, ਦੇਖੋ ਅੱਗੇ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।
ਉਹ ਬਾਗੀ, ਤੇਰਾ ਟਾਈਮ ਹੋ ਗਿਆ ਪੁੱਤ, ਸਟੇਜ ਤੋਂ ਉਤਰ ਜਾ, ਮੈਂ ਹੁਣ ਹੋਰ ਪਾਰਟੀ ਲਾਉਣੀ। ਜਿਸ ਬੰਦੇ ਨੇ ਤੈਨੂੰ ਸੱਦਿਆ, ਤੈਨੂੰ ਉਹਨੂੰ ਬੁਲਾਉਣ ਦਾ ਨਹੀਂ ਅਕਲ ਤੈਨੂੰ? ਇਹ ਇਹ ਤਾਂ ਸਟੇਜ ਤੋਂ ਉਤਰ ਜਾ, ਤੇਰਾ ਟਾਈਮ ਪੂਰਾ ਹੋ ਗਿਆ, ਤੂੰ ਜਾ ਘਰ ਨੂੰ।
ਇੱਕ ਨਾ ਦੋ ਤਿੰਨ ਦਿਨ ਤੋਂ ਵੀਡੀਓ ਵਾਇਰਲ ਹੋ ਰਹੀ ਕਾਫੀ। ਇੱਕ ਮਹੰਤ ਸੋਨੂ ਬਾਬਾ ਜੀ, ਉਹ ਬੋਲ ਰਹੇ ਨੇ ਮੈਨੂੰ ਸਟੇਜ ਤੇ ਕਿ ਤੁਸੀਂ ਥੱਲੇ ਆ ਜਾਓ, ਤੇਰਾ ਟਾਈਮ ਪੂਰਾ ਹੋ ਗਿਆ ਬਾਗੀ। ਜਦੋਂ ਮੈਂ ਸ਼ੋਅ ਲਾਉਣ ਵਾਸਤੇ ਗਿਆ ਤੇ ਗੱਡੀ 'ਚ ਉਤਰ ਕੇ ਮੈਂ ਸਟੇਜ ਵੱਲ ਨੂੰ ਜਾ ਰਿਹਾ ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਫਤਿਹ ਦੀ ਸਾਂਝ ਕਰਕੇ ਜਾਵਾਂ, ਹਨਾ, ਮੈਂ ਬੁਲਾ ਕੇ ਜਾਵਾਂ। ਕਹਿੰਦੇ ਤੂੰ ਬੁਲਾਇਆ ਨਹੀਂ, ਤੈਨੂੰ ਅਕਲ ਨਹੀਂ ਹੈਗੀ। ਮੈਂ ਵੀਡੀਓ ਸ਼ੇਅਰ ਕਰਦਾ ਤੁਹਾਡੇ ਨਾਲ ਉਹ ਵੀ। ਮੈਂ ਜਦੋਂ ਲੰਘ ਰਿਹਾ ਕਿ ਮੈਂ ਉਹਨਾਂ ਨੂੰ ਜਾਣਦਾ ਨਹੀਂ ਕਿ ਸੋਨੂ ਬਾਬਾ ਕੌਣ ਨੇ ਤੇ ਦੂਜੇ ਕੌਣ ਨੇ। ਸੱਤ ਅੱਠ ਦਸ ਮਹੰਤ ਬੈਠੇ ਤੇ ਜਿਹੜਾ ਸੋਨੂ ਬਾਬਾ ਮਹੰਤ ਸੀ ਉਹ ਸੋਫੇ ਤੇ ਬੈਠੇ ਸੀਗੇ ਤੇ ਉਹਦੇ ਅਗਲੇ ਬੰਨੇ ਪੰਜ ਸੱਤ ਮੁੰਡੇ ਖੜੇ। ਮੈਨੂੰ ਪਤਾ ਨਹੀਂ, ਮੈਂ ਵੇਖਿਆ ਨਹੀਂ ਉਹਨਾਂ ਵੱਲ ਤੇ ਮੈਂ ਉਹਨਾਂ ਦੇ ਭੁਲੇਖੇ ਦੂਜੇ ਨੂੰ ਫਤਿਹ ਬੁਲਾਤੀ। ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਦਾ ਹਾਂ। ਉਦੋਂ ਬਾਅਦ ਮੈਂ ਸਟੇਜ ਤੇ ਚੱਲ ਗਿਆ। ਮੈਨੂੰ ਮੁੰਡੇ ਨੇ ਕਿਹਾ ਕਿ ਸੋਨੂ ਜਿਹੜਾ ਸੀਗਾ ਬਾਬਾ ਸੋਨੂ ਮਹੰਤਾ, ਉਹ ਦੂਸਰੀ ਸਾਈਡ ਦੂਜਾ ਸੀ। ਫਿਰ ਮੈਂ ਉੱਪਰੋਂ ਵੀ ਆਵਾਜ਼ ਦੋ ਤਿੰਨ ਵਾਰੀ ਦਿੱਤੀ, ਦੋ ਤਿੰਨ ਵਾਰੀ ਨਾਮ ਬੜੀ ਰਿਸਪੈਕਟ ਨਾਲ ਲਿਆ ਕਿ ਚਲੋ ਆਪਾਂ ਨੂੰ ਅਗਲਿਆਂ ਨੇ ਬੁਲਾਇਆ ਹੈ ਨਾ। ਗਾਉਣਾ ਮੇਰਾ ਪੇਸ਼ਾ ਬਾਬਾ ਜੀ ਹੈ ਨਾ, ਉਹ ਮੇਰਾ ਧੰਦਾ ਆ, ਪੈਸੇ ਲਏ ਆ, ਗਾਉਣ ਗਏ ਆ। ਮੇਰੇ ਲਈ ਉਹਦੇ ਮਨ ਦੇ ਵਿੱਚ, ਮੇਰੇ ਮਨ 'ਚ ਕੋਈ ਵੀ ਉਹਦੇ ਖਿਲਾਫ ਕੁਝ ਵੀ ਨਹੀਂ ਇਦਾਂ ਦਾ, ਨਾ ਕੋਈ ਕਦੀ ਕਿਸੇ ਵਾਸਤੇ ਕੁਝ ਰੱਖਿਆ। ਤੇ ਉਹ ਥੋੜਾ ਜਿਹਾ ਗਲਤ ਬੋਲੇ, ਤੁਸੀਂ ਵੀਡੀਓ ਵੇਖ ਲਿਓ ਵੀ ਕੀ ਕੁਝ ਬੋਲ ਰਿਹਾ। ਮੈਂ ਚੁੱਪ ਕਰਕੇ ਸਟੇਜ ਤੋਂ ਥੱਲੇ ਆ ਗਿਆ। ਕਾਰਨ ਇਹ ਸੀ ਕਿ ਬਾਬਾ ਚਾਹੁੰਦਾ ਸੀ ਕਿ ਬਾਗੀ ਆਵੇ, ਮੇਰੇ ਪੈਰਾਂ ਨੂੰ ਹੱਥ ਲਾਵੇ, ਐਦਾਂ ਉਦਾਂ ਹਨਾ। ਤੁਸੀਂ ਇਹ ਦੱਸੋ ਵੀ ਯਾਰ ਮੈਂ ਪੈਰਾਂ ਨੂੰ ਹੱਥ ਕਿਉਂ ਲਾਵਾਂ? ਠੀਕ ਹੈ, ਮੈਂ ਵੀ ਪੀਰਾਂ ਦੇ ਦਰਬਾਰ ਤੇ ਜਾਂਦਾ, ਮੈਂ ਮੰਨਦਾ ਖਵਾਜਾ ਸਾਹਿਬ ਨੂੰ, ਪਰ ਇਹਦਾ ਮਤਲਬ ਇਹ ਤਾਂ ਨਹੀਂ ਨਾ ਵੀ ਤੁਸੀਂ ਮਹੰਤੋ, ਤੁਸੀਂ ਮੈਨੂੰ ਗਾਉਣ ਵਾਸਤੇ ਹੀ ਬੁਲਾਇਆ। ਗਾਉਣਾ ਮੇਰਾ ਧੰਦਾ, ਗਾ ਰਿਹਾ, ਜੇ ਦੋ ਘੰਟੇ ਦੀ ਜਗ੍ਹਾ ਢਾਈ ਗਵਾ ਲਓ, ਮੈਨੂੰ ਕੋਈ ਚੱਕਰ ਨਹੀਂ। ਹੁਣ ਤੁਸੀਂ ਇਸ ਚੀਜ਼ ਤੋਂ ਮੇਰੇ ਨਾਲ ਨਾਰਾਜ਼ ਹੋ ਕੇ ਬਹਿ ਗਏ ਕਿ ਮੇਰੇ ਪੈਰਾਂ ਨੂੰ ਹੱਥ ਨਹੀਂ ਲਾਇਆ ਹਨਾ, ਮੈਨੂੰ ਜੱਫੀ ਪਾ ਕੇ ਨਹੀਂ ਮਿਲੇ, ਮੇਰੇ ਪੈਰੀ ਨਹੀਂ ਪਏ ਆ ਕੇ। ਬਾਬਾ ਜੀ, ਇਹ ਤੇ ਗੱਲ ਨਹੀਂ ਨਾ ਬਣਦੀ। ਉੱਤੋਂ ਤੁਸੀਂ ਬੋਲ ਰਹੇ, ਫਿਰ ਤੁਸੀਂ ਵੀਡੀਓ ਵਾਇਰਲ ਕਰ ਰਹੇ ਹੋ। ਨਾ ਤਾਂ ਮੈਂ ਕੱਲ ਪੈਰੀ ਪਿਆ ਸੀ, ਨਾ ਮੈਂ ਅੱਜ ਪੈਣਾ। ਬਾਕੀ ਜਿਹੜੇ ਭਰਾ ਗਲਤ ਸਮਝ ਰਹੇ ਆ, ਲਾਈਵ ਸਾਰਾ ਚੈੱਕ ਕਰ ਲਿਓ। ਪੌਣਾ ਘੰਟਾ ਗਾਉਣ ਤੋਂ ਬਾਅਦ ਇਹਨਾਂ ਨੇ ਮੂੰਹ ਬਣਾ ਲਿਆ ਇਸ ਗੱਲ ਦਾ ਕਿ ਮੇਰੇ ਪੈਰੀ ਨਹੀਂ ਪਿਆ, ਮੇਰੇ ਹੱਥ ਨਹੀਂ ਪੈਰਾਂ ਨੂੰ ਆ ਕੇ ਲਾਏ, ਤਾਂ ਕਰਕੇ ਸਾਰਾ ਕੁਝ। ਬਾਕੀ ਲਾਈਵ ਚੈੱਕ ਕਰ ਲਿਓ ਤੁਸੀਂ ਸਾਰਾ। ਮੈਂ ਫਤਿਹ ਦੀ ਸਾਂਝ ਬੁਲਾ ਕੇ ਗਿਆ ਵਾਂ। ਬਸ ਇਹਨਾਂ ਨੂੰ ਗੁੱਸਾ ਇਹ ਗੱਲ ਦਾ ਹੀ ਬੋਲ ਵੀ ਰਹੇ ਆ ਕਿ ਬਾਗੀ ਤੂੰ ਬੁਲਾਇਆ ਨਹੀਂ। ਮਤਲਬ ਬੁਲਾਇਆ ਮੈਂ ਜ਼ਰੂਰ ਵਾ ਕਿ ਮੇਰੇ ਪੈਰੀ ਨਹੀਂ ਪਿਆ ਆ ਕਿ ਪੈਰਾਂ ਨੂੰ ਹੱਥ ਨਹੀਂ ਲਾਏ। ਨਹੀਂ, ਇਹ ਚੀਜ਼ ਤੇ ਜਿਹੜੀ ਤੁਸੀਂ ਕਹਿ ਰਹੇ ਸੀ ਕਦੀ ਵੀ ਨਹੀਂ ਹੋਣੀ ਹੈ ਨਾ। ਤੇ ਬਾਕੀ ਤੁਹਾਨੂੰ ਥੋੜਾ ਜਿਹਾ ਮਨ ਦਾ ਤੁਹਾ- ਤੁਹਾਡੇ ਦੇ ਵਿੱਚ ਇਹ ਚੀਜ਼ ਦਾ ਗੁੱਸਾ ਸੀ ਜਦੋਂ ਮੈਂ ਸਟੇਜ ਤੇ ਗਿਆ ਆ। ਲਾਈਵ ਚੈੱਕ ਕਰਿਓ ਤੁਸੀਂ ਸਾਰੇ ਭਰਾ। ਜਾਂਦੇ ਹੀ ਮੈਂ ਗੀਤ ਆਪਣੇ ਜਿਹੜੇ ਵੀ ਸਿੱਖੀ ਵਾਲੇ ਗਾਉਣਾ ਵਾ ਹਨਾ, ਜਿਨ੍ਹਾਂ ਦੀਆਂ ਪੈੜਾਂ ਉੱਤੇ ਤੁਰੇ ਗੱਭਰੂ ਉਹਦੇ ਸਿਵਿਆਂ ਦੀ ਸ਼ਾਨ ਬਣ ਗਏ, ਉਹ ਗਾਉਣ ਲੱਗ ਗਿਆ ਹਨਾ। ਤੇ ਇਹਨਾਂ ਨੂੰ ਥੋੜਾ ਜਿਹਾ ਉਹ ਹੋਇਆ ਵਾ ਵੀ ਯਾਰ ਨਹੀਂ, ਇਹਨੇ ਮਤਲਬ ਸਾਡੇ ਕਹਿਣ ਮੁਤਾਬਕ ਜਿਹੜੇ ਅਸੀਂ ਚਾਹੁੰਦੇ ਸੀ ਉਹ ਕਿਉਂ ਨਹੀਂ ਗਾਏ। ਜਦੋਂ ਇਹਨਾਂ ਨੇ ਮੈਨੂੰ ਸਟੇਜ ਤੋਂ ਉਤਾਰ ਦਿੱਤਾ, ਮੈਂ ਫੇਰ ਵੀ ਦੁਬਾਰਾ ਕਿਹਾ ਵੀ ਚਲੋ ਕੋਈ ਚੱਕਰ ਨਹੀਂ, ਤੁਸੀਂ ਆਪਣਾ ਮੇਲਾ ਨਾ ਖਰਾਬ ਕਰੋ ਤੇ ਮੈਂ ਦੁਬਾਰਾ ਗਾ ਦੇਣਾ, ਕੋਈ ਗੱਲ ਨਹੀਂ, ਹਨਾ। ਪਰ ਨਹੀਂ, ਉਹ ਉਹਨਾਂ ਨੂੰ ਥੋੜੀ ਜਿਹੀ ਆਕੜ ਸੀਗੀ, ਆਪਣੀ ਈਗੋ ਦੇ ਵਿੱਚ ਸੀਗੇ ਵੀ ਨਹੀਂ, ਤੂੰ ਸਾਡੇ ਪੈਰੀ ਨਹੀਂ ਹੱਥ ਲਾਇਆ, ਇੱਦਾਂ ਉੱਦਾਂ। ਉਹ ਤੇ ਕਦੀ ਵੀ ਨਹੀਂ ਹੋਣਾ।